ਮੈਨੂੰ ਤਾਂ ਇੱਕੋ ਸੋਚ ਲੱਗੀ ਆ ਕਿ ਤਾਏ ਨਾਲ ਗੱਲ ਕਰਾਂ ਕਿ ਜਾਂ ਨਾ ਕਰਾਂ। ਇੱਦਾਂ ਕਰਨਾ ਵਾ, ਤਾਏ ਨਾਲ ਨਾ ਗੱਲ ਕਰ ਹੀ ਲੈਂਦਾ ਵਾ ਅੱਜ। ਚੱਲ ਇਹ ਆ ਵੀ ਆਪੇ ਘਰ ਗੱਲ ਕਰਨਗੇ, ਤਾਈ ਨਾਲ ਸਲਾਹ ਕਰਨਗੇ। ਮੁੱਕ ਗਿਆ ਕੰਮ ਧੰਦਾ?
ਕੀ ਗੱਲਾਂ ਕਰੀ ਜਾਂਦੇ ਬੈਠੇ?
ਉਹ ਕੋਹ ਨਹੀਂ, ਉਦਾਂ ਹੀ ਉਹ ਪੈਲੀ ਜੀ ਬਾਰੇ ਸੋਚਣ ਡਿਆ ਸੀ।
ਅੱਛਾ ਅੱਛਾ।
ਉਹ ਤੇ ਨਾਲੇ ਉਹਨਾਂ ਦੇ ਭੱਠੇ ਪੁੱਠੇ ਆਪਣੇ ਆ।
ਆਹੋ, ਨਹੀਂ ਮੈਨੂੰ ਪਤਾ, ਸੌਖੇ ਬੰਦੇ।
ਪੈਲੀ ਬੰਨਾ ਵੀ ਉਹਨਾਂ ਦਾ ਖੁੱਲਾ ਵਾ। ਉਦਣ ਅਸੀਂ ਗਏ ਸੀ ਨਾ ਪਰਸੋਂ ਚੌਥ ਜੇ, ਤੇ ਇੰਨੀ ਇੱਜ਼ਤ ਕਰਦਾ ਸੀ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂ, ਠੀਕ ਆ।
ਨਹੀਂ ਤੇ ਕਈ ਦੇ ਮੱਥੇ ਵੱਟ ਪਾਉਂਦੇ ਆ। ਤੁਹਾਡੇ ਨਾਲ ਤਾਂ ਗੱਲ ਕਰਨੀ ਆ ਜੇ ਤੁਸੀਂ ਮੇਰੀ ਗੱਲ ਮੰਨਣੀ ਆ ਤੇ ਫੇਰ ਮੈਂ ਅੱਗੇ ਗੱਲ ਤੋਰਨੀ ਆ।
ਤੂੰ ਗੱਲ ਤੇ ਕਰ।
ਗੱਲ ਤਾਂ ਹੈ ਜੀ ਇਹ ਆ, ਮੈਂ ਡੈਡੀ ਨਾਲ ਵੀ ਗੱਲ ਕੀਤੀ ਸੀ ਅੱਗੇ।
ਅੱਛਾ।
ਮੇਰਾ ਇਰਾਦਾ ਵਾ ਵੀ ਜੋਤ ਦਾ ਰਿਸ਼ਤਾ ਨਾ ਕਰਾਵਾਂ ਮੈਂ।
ਜੋਤ ਦਾ ਰਿਸ਼ਤਾ? ਹੈ ਤੇਰੇ ਤੱਕ 'ਚ ਮੁੰਡਾ ਕੋਈ? ਜੇ ਹੈਗਾ ਤੇ ਵੇਖ ਲਾ, ਮੈਂ ਕਰ ਲੈਣਾ ਤੇਰੀ ਤਾਈ ਨਾਲ ਸਲਾਹ।
ਉਹ ਤਾਇਆ ਜੀ, ਉਹ ਵੀ ਤੁਹਾਨੂੰ ਮੈਂ ਦੱਸ ਦੂੰਗਾ। ਬਾਕੀ ਇਹ ਆ ਵੀ ਤੁਸੀਂ ਘਰ ਸਲਾਹ ਕਰੋ ਹਾਂ ਵੀ ਤਾਈ ਜੀ ਕੀ ਆਂਦੇ ਆ।